ਵੀ ਸਾਡੀਆਂ ਜ਼ਮੀਨਾਂ ਸੀ, ਸਾਡਾ ਕੁਝ ਸਾਰਾ ਕੁਝ ਸੀ, ਉਹ ਖਤਮ ਕਰਤਾ।
ਅਸੀਂ ਜੇ ਆਪਣੀ ਜ਼ਮੀਨਾਂ 'ਚ ਮਕਾਨ ਪਾਉਨੇ ਆ ਵੀ ਆ 2 ਮਰਲੇ ਦਾ, 4 ਮਰਲੇ ਦਾ, ਸਾਡੇ ਤੇ ਤਾਂ ਜਦੇ ਗਮਾਡਾ ਸਕੰਜਾ ਕੱਸਦੀ ਹੈ ਤੇ ਤੁਸੀਂ ਪਰਮਿਸ਼ਨ ਨਹੀਂ ਜੀ ਲਈ, ਪੈਰੀਫੈਕਟ ਦੇ ਅੰਡਰ ਹੈ ਜੀ, ਇਹ ਤੁਸੀਂ ਕਰ ਨਹੀਂ ਸਕਦੇ। ਤੇ ਉੱਥੇ ਦੇਖੋ 4-5 ਕਿਲੋਮੀਟਰ ਦੇ ਵਿੱਚ 2-2 4-4 ਮਰਲੇ ਲੈ ਕੇ ਪ੍ਰਵਾਸੀ ਮਜ਼ਦੂਰਾਂ ਨੂੰ ਉਹਨਾਂ ਦੀ ਰਜਿਸਟਰੀਆਂ ਵੀ ਹੋ ਰਹੀਆਂ ਤੇ ਉਹਨਾਂ ਨੂੰ ਕਨੈਕਸ਼ਨ ਵੀ ਮਿਲ ਰਹੇ ਬਿਜਲੀ ਦੇ, ਉਹਨਾਂ ਦੇ ਰਾਸ਼ਨ ਕਾਰਡ ਵੀ ਬਣ ਗਏ, ਆਧਾਰ ਕਾਰਡ ਵੀ ਬਣ ਗਏ, ਵੋਟਰ ਕਾਰਡ ਵੀ ਮਿਲ ਗਏ। ਸਾਨੂੰ ਇਹ ਵਿਤਕਰਾ ਕਿਉਂ ਹੋ ਰਿਹਾ?
371 ਧਾਰਾ ਹੈ, ਇਹ ਜਿਹੜੀ ਧਾਰਾ ਹੈ ਇਹ ਲਾਗੂ ਕਿਉਂ ਨਹੀਂ ਕਰਦੇ ਪੰਜਾਬ 'ਚ? ਬਾਕੀ ਸਟੇਟਾਂ 'ਚ ਕਿਉਂ ਕੀਤੀ ਹੋਈ ਹੈ?
ਤੇਲੰਗਾਨਾ 'ਚ, ਅਰੁਣਾਚਲ ਪ੍ਰਦੇਸ਼ 'ਚ, ਮਨੀਪੁਰ 'ਚ ਇਹ ਹੈਗਾ ਵੀ ਕੋਈ ਵੀ ਬੰਦਾ ਬਾਹਰੋਂ ਜਾ ਕੇ ਆਪਣੀ ਵੋਟ ਤੇ ਰਾਸ਼ਨ ਕਾਰਡ ਉੱਤੇ ਦੇ ਉਹ ਲਾਭ ਨਹੀਂ ਲੈ ਸਕਦਾ। ਅਸੀਂ ਜਿਹੜੇ ਵਸਿੰਦੇ ਸੀ, ਸਾਨੂੰ ਤਾਂ ਕੋਈ ਪਲਾਟ ਨਹੀਂ ਮਿਲਿਆ, ਸਾਨੂੰ ਘਰਾਂ ਦਾ ਵੀ ਕੀਮਤ ਨਹੀਂ ਮਿਲੀ, ਸਾਨੂੰ ਕੁਝ ਨਹੀਂ ਮਿਲਿਆ। ਜਿਹੜੇ ਪ੍ਰਵਾਸੀ ਸਰਕਾਰੀ ਜ਼ਮੀਨ ਤੇ ਆਣ ਕੇ ਝੁੱਗੀਆਂ ਪਾ ਕੇ ਬੈਠ ਗਏ, ਉਹਨਾਂ ਨੂੰ ਦੇਖੋ ਧਨਾਸ ਵੱਲ 12-13 ਹਜ਼ਾਰ ਕੁਆਟਰ, ਇਹਨਾਂ ਨੂੰ ਸਾਰਿਆਂ ਨੂੰ ਜ਼ਮੀਨ ਅਕਵਾਇਰ ਕਰਕੇ ਉਹ ਜਗਤਪੁਰਾ ਕਲੋਨੀ 'ਚ ਜਾ ਕੇ ਵਸਾਤਾ ਸਾਰੇ ਮੋਹਾਲੀ ਤੋਂ ਜਿਹੜਾ ਰੇਲਵੇ ਤੋਂ ਪਾਰ ਹੈ। ਹੁਣ ਦੇਖੋ ਉੱਥੇ ਸਾਨੂੰ ਤਾਂ ਆਪਣਾ ਪੰਜਾਬ ਹੀ ਨਹੀਂ ਲੱਗਦਾ, ਸਾਨੂੰ ਤਾਂ ਉੱਥੇ ਬਿਹਾਰ ਆਰ ਹੋਰ ਲੱਗਦਾ।
ਉਹਨਾਂ ਦੇ ਵੋਟਰ ਕਾਰਡ ਬਣਾ ਕੇ ਰਾਸ਼ਨ ਕਾਰਡ ਸਾਡੇ ਸਿਰ ਤੇ ਬਿਠਾਈ ਜਾਂਦੇ ਆ।
ਸਾਡੀ ਅੱਧੀ ਜ਼ਮੀਨ ਯੂਟੀ 'ਚ ਪਾਤੀ ਤੇ ਅੱਧੀ ਪੰਜਾਬ 'ਚ ਕਰਤੀ।
ਅੱਛਾ ਜੀ।
ਤੇ ਉਦੋਂ ਇਹ ਸ਼ੁਰੂਆਤ ਇੱਥੋਂ ਹੋ ਜਾਂਦੀ ਹੈ ਇਹ। ਤੇ ਹੁਣ ਤਾਂ ਸਾਨੂੰ ਇਹ ਲੱਗਦਾ ਵੀ ਸਾਡਾ ਪਿੰਡ ਹੀ ਨਹੀਂ ਹੈ, ਤੇ ਉਹ ਪਿੰਡ ਤੇ ਆਹ ਪਿੰਡ ਜੀ ਅੱਜ ਦੇਖੀਏ ਤਾਂ ਉਹਦੇ ਤੇ 200% ਦਾ ਫਰਕ ਪੈ ਗਿਆ, ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਜੀ।
ਮੇਰੇ ਨਾਲ ਦਲਜੀਤ ਸਿੰਘ ਜੀ ਕੁੰਬੜਾ ਵੀ ਮੌਜੂਦ ਨੇ। ਸਿੰਘ ਸਾਹਿਬ, ਇਹ ਜਿਹੜੇ ਹਾਲਾਤ ਬਣੇ ਐ, ਕੀ ਸਮਝਦੇ ਹੋ ਵੀ ਇਹ ਹਾਲਾਤ ਕਿਤੇ ਇੱਕਦਮ ਤਾਂ ਨਹੀਂ ਬਣ ਸਕਦੇ ਹੈਗੇ? ਇਹ ਕਿਉਂ ਨਹੀਂ ਕੰਟਰੋਲ ਕੀਤਾ ਗਿਆ? ਜਿਹੜੇ ਇੱਥੋਂ ਦੇ ਮੋਹਾਲੀ ਦੇ ਬਸ਼ਿੰਦੇ ਸੀਗੇ, ਕਿ ਇੱਥੋਂ ਦੇ ਲੋਕਾਂ ਨੂੰ ਸਾਡਿਆਂ ਨੂੰ ਕੀ ਲਾਲਚ ਮਾਰ ਗਿਆ ਕਿ ਸਾਰੇ ਮੈਂ ਦੇਖਦਾ ਵੀ ਕਿ ਕਈਆਂ ਨੇ ਤਾਂ ਪੂਰੇ ਪੂਰੇ ਘਰੇ ਚੜਾਏ ਹੋਏ ਆ ਕਿਰਾਏ ਤੇ।
ਪਹਿਲਾਂ ਸਾਰਿਆਂ ਤੋਂ ਆਪਾਂ ਫਤਿਹ ਬੁਲਾਈਏ। ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਇਹ ਦੇਖੋ, ਜਿੱਦਾਂ ਤੁਸੀਂ ਕਿਹਾ ਵੀ ਇੱਕੋ ਦਮ ਤਾਂ ਨਹੀਂ ਇਹ ਕਾਰਨ ਬਣਦੇ ਹੁੰਦੇ, ਤੇ ਸਾਡੇ ਜਿਹੜੇ ਪਿੰਡ ਦੀਆਂ ਇੱਕ ਤਰਾਸਦੀ ਸੀ, ਜੇ ਮੈਂ ਤੁਹਾਨੂੰ ਪਿੱਛੇ ਤੋਂ ਜਾਵਾਂ ਤੇ ਜਦੋਂ ਇਹ ਜ਼ਮੀਨ ਚੰਡੀਗੜ੍ਹ ਬਣੀ ਹੈ, ਉਦੋਂ ਇਹ ਜਿਹੜਾ ਪਿੰਡ ਸੀ ਸਾਡਾ ਕੁੰਬੜਾ, ਇਹ ਸੰਘਰਸ਼ ਕਰਦਾ ਸੀ ਵੀ ਚੰਡੀਗੜ੍ਹ ਨਹੀਂ ਬਣਨੀ ਚਾਹੀਦੀ। ਤੇ ਉਹ ਤੋਂ ਬਾਅਦ ਇੱਕ ਜੋ ਐਡੀ ਵੱਡੀ ਕਿੜ ਕੱਢੀ ਗਈ ਸਾਡੇ ਪਿੰਡ ਕੁੰਬੜੇ ਨਾਲ, ਸਾਡੀ ਅੱਧੀ ਜ਼ਮੀਨ ਯੂਟੀ 'ਚ ਪਾਤੀ ਤੇ ਅੱਧੀ ਪੰਜਾਬ 'ਚ ਕਰਤੀ।
ਅੱਛਾ ਜੀ।
ਤੇ ਉਦੋਂ ਇਹ ਸ਼ੁਰੂਆਤ ਇੱਥੋਂ ਹੋ ਜਾਂਦੀ ਹੈ ਇਹ।
ਅੱਛਾ, ਤੁਹਾਡਾ ਹਲੇ ਵੀ ਪਿੰਡ ਅੱਧਾ ਯੂਟੀ ਚ ਹੈ, ਅੱਧਾ ਪੰਜਾਬ ਚ ਹੈ?
ਹਾਂਜੀ, ਜਿੰਨੇ ਸੈਕਟਰ ਨੇ ਆ 51 ਤੋਂ ਲੈ ਕੇ 48 ਤੱਕ, ਇਹ ਸਾਡੀ ਕੁੰਬੜੇ ਪਿੰਡ ਦੀ ਜ਼ਮੀਨ ਸੀ।
ਅੱਛਾ ਜੀ।
ਜਿਹੜੇ ਯੂਟੀ 'ਚ ਨੇ।
ਅੱਛਾ ਜੀ।
ਤੇ ਜਿਹੜੇ ਇੱਧਰ ਆ ਗਿਆ, ਪੰਜਾਬ 'ਚ ਆ ਗਏ 9 ਫੇਸ ਤੋਂ ਲੈ ਕੇ 11 ਫੇਸ ਤੱਕ, ਤੇ ਬਾਕੀ ਇਹ 67 8, ਇਹ ਸਾਰੇ ਕੁੰਬੜੀ ਦੀ ਜ਼ਮੀਨ ਹੈ ਇਹ। ਤੇ ਸਾਨੂੰ ਐਡੀ ਬੜੀ ਮਾਰ ਪਈ ਹੈ ਵੀ ਸਾਡੇ ਕਦੀ ਚੰਡੀਗੜ੍ਹ ਵਾਲਿਆਂ ਨੇ ਥੋੜੀ ਬਹੁਤੀ ਜ਼ਮੀਨ ਲੈ ਲਈ, ਕਦੇ ਪੰਜਾਬ ਨੇ ਲੈ ਲਈ, ਤੇ ਐਡਾ ਬੜਾ ਲੋਕ ਹੈ ਵੀ ਸਾਡੇ 90% ਲੋਕ ਲੈਂਡਲੈਸ ਹੋ ਗਏ, ਕਿਉਂਕਿ ਇੱਕ ਵਾਰੀ ਜ਼ਮੀਨਾਂ ਥੋੜ੍ਹੀਆਂ ਸੀ, ਵੱਡੇ ਪਿੰਡ ਸੀ।
ਤੇ ਜਦੋਂ ਜ਼ਮੀਨ ਅਕਵਾਇਰ ਹੁੰਦੀ ਸੀ, ਜਿਹੜੇ ਜ਼ਿਮੀਂਦਾਰ ਸੀ, ਜ਼ਮੀਨਾਂ ਵਾਲੇ, ਉਹਨਾਂ ਨੂੰ ਤਾਂ ਪੈਸੇ ਮਿਲ ਜਾਂਦੇ, ਉਹ ਤਾਂ ਚਲੇ ਜਾਂਦੇ ਸੀ ਬਾਹਰ, ਆਪਣੀ ਜ਼ਮੀਨਾਂ 'ਚ ਰਹਿਣ ਲੱਗ ਗਏ।
ਜੀ।
ਜਿਹੜੇ ਉਰੇ ਤੋਂ ਘਰ-ਬਾਰ ਸੀ, ਉਹ ਅਗਲਾ ਪਿੱਛੋਂ ਤੋਂ ਵੇਚ ਦਿੰਦਾ ਸੀ। ਇਹ ਸਾਡੀ ਇਕੱਲਿਆਂ ਦੀ ਹੈ ਨਹੀਂ ਵੀ ਪਿੰਡ ਕੁੰਬੜੇ ਵਾਲੇ ਵਾਸੀਆਂ ਦੀ ਨਹੀਂ, ਇਹ ਅਣਗਹਿਲੀ ਹੈ। ਫਿਰ ਜਦੋਂ ਬੰਦਾ ਬਾਹਰ ਤੋਂ ਆਣ ਕੇ ਇੱਥੇ ਜ਼ਮੀਨ ਲੈ ਲੈਂਦਾ, ਘਰ ਲੈ ਲੈਂਦਾ, ਉਹ ਚਾਹੇ ਪੀਜੀ ਬਣਾਏ, ਚਾਹੇ ਆਪ ਰਹੇ, ਚਾਹੇ ਕੁਛ ਕਰੇ, ਉਹਦੇ ਤੇ ਆਪਣਾ ਕੋਈ ਕੰਟਰੋਲ ਹੀ ਨਹੀਂ ਰਹਿ ਜਾਂਦਾ। ਤੇ ਇਸੇ ਤਰ੍ਹਾਂ ਹੀ ਇਹ ਇੱਥੋਂ ਸ਼ੁਰੂਆਤ ਹੁੰਦੀ ਹੈ ਤੇ ਉਹ ਤੋਂ ਬਾਅਦ ਸ਼ੁਰੂਆਤ ਹੁੰਦੀ ਹੁੰਦੀ, ਦੇਖੋ ਆ ਜਿਹੜੀ ਗੱਲ ਹੈ ਇੱਥੇ ਤੱਕ ਅੱਪੜ ਗਈ। ਤੇ ਅਸੀਂ ਤਾਂ ਸਾਰਿਆਂ ਤੋਂ ਜ਼ਿਆਦਾ ਇਹਨੂੰ ਕਸੂਰਵਾਰ ਮੰਨਦੇ ਹਾਂ, ਲੋਕਾਂ ਦਾ ਕਸੂਰ ਨਹੀਂ ਹੈ ਇਹਦੇ 'ਚ, ਕਸੂਰ ਹੈਗਾ ਸਿਸਟਮ ਦਾ। ਸਿਸਟਮ ਦਾ ਕਿਉਂ ਕਸੂਰ ਹੈ? ਕਿਉਂਕਿ ਜਿੱਥੇ ਜਿਹੜਾ ਕਿਰਾਏਦਾਰ ਪ੍ਰਵਾਸੀ ਆਉਂਦਾ ਹੈ, ਕਿਤੇ ਕਿਰਾਏਦਾਰ ਤੇ ਰਹਿੰਦਾ, ਕੰਮ ਕਰਦਾ, ਕਿਸੇ ਨੂੰ ਕੋਈ ਹੈਗਾ ਦੁੱਖ ਨਹੀਂ ਹੈਗਾ। ਦੁੱਖ ਸਾਨੂੰ ਇਸ ਗੱਲ ਦਾ ਵੀ ਉਹਨਾਂ ਦੇ ਰਾਸ਼ਨ ਕਾਰਡ ਤੇ ਵੋਟਰ ਕਾਰਡ ਕਿਉਂ ਬਣਾਏ ਜਾਂਦੇ ਨੇ? ਜਦੋਂ ਵੋਟਰ ਕਾਰਡ ਬਣ ਗਏ ਉਹਨਾਂ ਦੇ, ਰਾਸ਼ਨ ਕਾਰਡ ਬਣ ਗਏ, ਉਹਨਾਂ ਨੂੰ ਜਿਹੜੇ ਸਾਡੇ ਪੋਲੀਟੀਕਲ ਲੋਕ ਆ ਉਹਨਾਂ ਨੂੰ ਸ਼ਹਿ ਦਿੰਦੇ ਨੇ। ਜਦੋਂ ਪੋਲੀਟੀਕਲ ਲੋਕ ਸ਼ਹਿ ਦਿੰਦੇ ਨੇ ਤਾਂ ਕ੍ਰਾਈਮ ਵੱਧਦਾ। ਤੇ ਕ੍ਰਾਈਮ ਨੂੰ ਇਹਨੂੰ ਰੋਕਣ ਲਈ ਸਾਨੂੰ ਪੋਲੀਟੀਕਲ ਲੋਕਾਂ ਨੂੰ ਇਹਨੂੰ ਪਿੱਛੇ ਹਟਾਉਣ ਲਈ ਸਾਨੂੰ ਇਹਨਾਂ ਦਾ ਜਿਹੜਾ ਵੋਟ ਬੈਂਕ ਹੈ ਉਹਨੂੰ ਕੈਂਸਲ ਕਰਨਾ ਪਊਗਾ ਵੀ ਇਹਨਾਂ ਦੀ ਵੋਟ ਨਾ ਬਣੇ ਤੇ ਇਹਨਾਂ ਦਾ ਰਾਸ਼ਨ ਕਾਰਡ ਨਾ ਬਣੇ। ਤੇ ਇਹ ਸਿਸਟਮ ਨਾਲ ਇਹਦਾ ਕੁਝ ਹੱਲ ਹੋ ਸਕਦਾ। ਤੇ ਅਸੀਂ ਇਹੀ ਕਰਦੇ ਹਾਂ ਵੀ ਜਿਹੜਾ ਆਹ ਵਰਤਾਰਾ ਵਰਤਿਆ, ਇਹ ਉਸੇ ਵਿਹਲੜਪੁਣੇ ਦਾ ਤੇ ਉਹਦਾ ਕੰਮ ਹੈ ਜਿਹੜੀ ਸਰਕਾਰ ਨੇ ਸਾਨੂੰ 2 ਰੁਪਏ ਕਿਲੋ ਆਟਾ, 300 ਯੂਨਿਟ ਫ੍ਰੀ ਕਰਨਾ, ਇਹਦੇ ਨਾਲ ਸਾਡੇ ਜਿਹੜੇ ਆਮ ਹੈ, ਪ੍ਰਵਾਸੀ ਮਜ਼ਦੂਰ ਕਿਆ ਸਾਡੇ ਲੋਕ ਕੰਮ ਕਰਦੇ ਸੀ, ਉਹਨਾਂ ਨੂੰ ਵਿਹਲੜ ਬਣਾਤਾ। ਵਿਹਲੜ ਬਣ ਕੇ ਬੰਦਾ ਹੁਣ ਵਿਹਲਾ ਮਨ ਸ਼ੈਤਾਨ ਕਾ ਘਰ, ਕੋਈ ਨਾ ਕੋਈ ਸ਼ਰਾਰਤ ਕਰੇਗਾ। ਜਦ ਇਸ ਤਰ੍ਹਾਂ ਉਹ ਮੁਹੱਲਿਆਂ 'ਚ ਘੁੰਮਣਗੇ ਤਾਂ ਲੜਾਈ ਝਗੜਾ ਤਾਂ ਸੁਭਾਵਿਕ ਹੀ ਹੈ ਉਹ।
ਅੱਛਾ, ਇੱਕ ਚੀਜ਼ ਵੀ ਇੱਥੇ
ਧਾਰਾ ਹੈ ਨਾ ਜਿਹੜੀ 371 ਧਾਰਾ ਹੈ, ਇਹ ਜਿਹੜੀ ਧਾਰਾ ਹੈ ਇਹ ਲਾਗੂ ਕਿਉਂ ਨਹੀਂ ਕਰਦੇ ਪੰਜਾਬ 'ਚ? ਬਾਕੀ ਸਟੇਟਾਂ 'ਚ ਕਿਉਂ ਕੀਤੀ ਹੋਈ ਹੈ? ਇਹਨਾਂ ਦੇ ਰਾਸ਼ਨ ਕਾਰਡ ਦੱਸ ਰਹੇ ਨੇ ਬਾਬਾ ਜੀ ਸਾਡੇ ਵੀ ਰਾਸ਼ਨ ਕਾਰਡ ਬਣ ਜਾਂਦੇ ਆ, ਹੋਰ ਕਰ ਦਿੰਦੇ ਆ ਉਹ, ਫਿਰ ਇਹਨਾਂ ਨੂੰ ਤਾਂ ਵੋਟ ਗਿਣਤੀ ਹੈ। ਤੇ ਜਿਹੜੇ ਸੂਝਵਾਨ ਵੋਟਰ ਨੇ, ਜਿਹੜੇ ਦੇਖ ਕੇ ਬੰਦਾ ਪਰਖ ਕੇ ਜਿਨ੍ਹਾਂ ਨੂੰ ਨੌਲੇਜ ਹੁੰਦੀ ਹੈ, ਵੋਟ ਪਾਉਂਦੇ ਆ। ਇੱਕ ਸ਼ਰਾਬ ਦੀ ਬੋਤਲ ਪਿੱਛੇ ਵਿਕਣ ਵਾਲਾ ਬੰਦਾ ਉਹ ਵੋਟ ਪਾ ਕੇ ਉਹਦਾ ਬੇੜਾ ਗਰਕ ਕਰ ਦਿੰਦਾ। ਇਹ ਜਿਹੜਾ ਇਲੈਕਸ਼ਨ ਸਿਸਟਮ ਹੈ ਨਾ, ਇਹਦੀ ਥਾਂ ਤੇ ਸਿਲੈਕਸ਼ਨ ਸਿਸਟਮ ਹੋਣਾ ਚਾਹੀਦਾ, ਜਿਹੜਾ ਗੁਣਾਂ ਦੇ ਆਧਾਰ ਤੇ, ਉਹਦੀ ਦੇਸ਼ ਭਗਤੀ ਦੇ ਆਧਾਰ ਤੇ ਜਿਹੜਾ ਹੋਵੇ, ਨਾ ਕਿ ਗਿਣਤੀ ਵੱਲ ਗਿਣਤੀ ਵੱਲ ਭੱਜੀ ਜਾਂਦੇ ਆ। ਆਹੀ ਦੱਸ ਰਹੇ ਨੇ, ਇਹ ਗਿਣਤੀ ਵੱਲ ਭੱਜੇ ਆ। ਉਹ ਗਿਣਤੀ ਜਦੋਂ ਅਗਲੇ ਨਸ਼ਾ ਦੇ ਕੇ, ਸ਼ਰਾਬਾਂ ਦੇ ਕੇ, ਹੋਰ ਦੇ ਕੇ ਵੋਟ ਪਵਾ ਲੈਂਦੇ ਆ, ਬਸ ਕੰਮ ਖਤਮ। ਜਿਹੜੇ ਸੂਝਵਾਨ ਇਹੋ ਜਿਹੇ ਬੰਦੇ ਆ, ਜਿਹੜੇ ਦਰਦ ਰੱਖਦੇ ਆ ਪੰਜਾਬ ਦਾ, ਇਹਨਾਂ ਨੂੰ ਹੁਣ ਪਤਾ ਸਾਰਾ ਵੀ ਸਾਡੀਆਂ ਜ਼ਮੀਨਾਂ ਸੀ, ਸਾਡਾ ਕੁਝ ਸਾਰਾ ਕੁਝ ਸੀ, ਉਹ ਖਤਮ ਕਰਤਾ, ਇਹਨਾਂ ਨੂੰ ਪਾਸੇ ਕਰਤਾ। ਜਿਹੜੇ ਬੰਦੇ ਇੱਥੇ ਆ ਕੇ ਮਜ਼ਦੂਰੀਆਂ ਕਰਦੇ ਸੀ, ਉਹਨਾਂ ਨੂੰ ਉਹਨਾਂ ਦਾ ਵੋਟ ਅਧਿਕਾਰ ਦੇ ਕੇ, ਉਹਨਾਂ ਦੇ ਵੋਟਰ ਕਾਰਡ ਬਣਾ ਕੇ, ਰਾਸ਼ਨ ਕਾਰਡ ਸਾਡੇ ਸਿਰ ਤੇ ਬਿਠਾਈ ਜਾਂਦੇ ਆ। ਉਹਦਾ ਨਤੀਜਾ ਹੈ।
ਜੀ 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 371 ਇਹ ਜਿਹੜੀ ਧਾਰਾ ਤੁਸੀਂ ਦੱਸ ਰਹੇ ਹੋ, ਤੁਸੀਂ ਇਹ ਚਾਹੁੰਦੇ ਵੀ ਜਿੱਦਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਹੈਗਾ ਉਹ ਵੀ ਹੋਣਾ ਚਾਹੀਦਾ?
ਇਹ ਹਿਮਾਚਲ ਬਿਲਕੁਲ, ਅਸੀਂ ਤਾਂ ਉਹ ਵੀ ਕਹਿੰਦੇ ਆ ਵੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਕਿ ਪੰਜਾਬ 'ਚ ਇੱਥੇ ਕੋਈ ਕੰਮ ਕਰੇ, ਕੋਈ ਕੁਛ ਕਿਸੇ ਤਰ੍ਹਾਂ ਦਾ ਵੀ ਕੋਈ ਉਹਨੂੰ ਦਿਲ ਕਰਦਾ ਉਹ ਕੰਮ ਕਰੇ, ਤੇ ਇੱਥੇ ਉਹਨੂੰ ਕੋਈ ਪ੍ਰਾਪਰਟੀ ਲੈਣ ਦਾ ਤੇ ਉਹਨੂੰ ਵੋਟਰ ਦਾ ਤੇ ਰਾਸ਼ਨ ਕਾਰਡ ਦਾ ਅਧਿਕਾਰ ਇਹ ਨਹੀਂ ਹੋਣਾ ਚਾਹੀਦਾ। ਇਹ ਹੈਗਾ ਉਧਰ ਪਹਿਲਾਂ ਜਦੋਂ ਕਿ ਤੇਲੰਗਾਨਾ 'ਚ, ਅਰੁਣਾਚਲ ਪ੍ਰਦੇਸ਼ 'ਚ, ਮਨੀਪੁਰ 'ਚ ਇਹ ਹੈਗਾ ਵੀ ਕੋਈ ਵੀ ਬੰਦਾ ਬਾਹਰੋਂ ਜਾ ਕੇ ਆਪਣੀ ਵੋਟ ਤੇ ਰਾਸ਼ਨ ਕਾਰਡ ਉੱਤੇ ਦੇ ਉਹ ਲਾਭ ਨਹੀਂ ਲੈ ਸਕਦਾ। ਤੇ ਇਸ ਤਰ੍ਹਾਂ ਹੀ ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਪੰਜਾਬ ਹੈ, ਛੋਟਾ ਜਿਹਾ ਇੱਕ ਸਟੇਟ ਰਹਿ ਗਿਆ। ਪਹਿਲਾਂ ਇੱਕ ਪੰਜਾਬ ਸੀ, ਪੰਜਾਬ ਨੂੰ ਕੱਟ ਕੇ ਉਹਨੂੰ ਲਹਿੰਦਾ ਤੇ ਚੜ੍ਹਦਾ ਪੰਜਾਬ ਬਣਾਤਾ। ਫਿਰ ਉਹਦੀ ਪੰਜਾਬੀ ਸੂਬੇ 'ਚੋਂ ਮੰਗ ਹੋਈ, ਫਿਰ 1966 'ਚ ਇੱਕ ਪੰਜਾਬ ਨੂੰ ਹੋਰ ਛੋਟਾ ਕਰਕੇ ਇੱਕ ਚੌਥਾ ਹਿੱਸਾ ਪਾਰਟ ਬਣਾਤਾ। ਇਸ ਕਰਕੇ ਜਿਹੜੀ ਪੰਜਾਬ ਨਾਲ ਬੇਇਨਸਾਫੀ ਕਰੀ ਹੈ, ਇਹ ਸ਼ੁਰੂ ਤੋਂ ਅੰਗਰੇਜ਼ਾਂ ਤੋਂ ਲੈ ਕੇ ਸੰਨ 47 ਤੋਂ ਲੈ ਕੇ ਅੱਜ ਤੱਕ ਇਹ ਹੁੰਦੀ ਰਹੀ ਹੈ। ਇਸੇ ਹੀ ਉਹੀ ਸਰਕਾਰ ਦੀ ਨੀਤੀ ਦਾ ਨਤੀਜਾ ਹੈ ਵੀ ਇਸ ਪੰਜਾਬ ਹੈ ਜਿਹੜੀ ਪੰਜਾਬੀਆਂ ਦੀ ਜਿਹੜੀ ਮਾਰਸ਼ਲ ਕੌਮ ਹੈ, ਇਹਨੂੰ ਖਤਮ ਕੀਤਾ ਜਾਏ।
ਜਿਹੜੀ ਚੰਡੀਗੜ੍ਹ ਹੈ ਜੀ, ਚੰਡੀਗੜ੍ਹ ਨੂੰ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਰਾਜਧਾਨੀ ਹੋਊਗੀ ਪੰਜਾਬ ਦੀ, ਤੇ ਫਿਰ ਪੰਜਾਬ ਐਂਡ ਹਰਿਆਣਾ ਦੀ ਬਣਾਤਾ ਤੇ ਇੱਕ ਯੂਨੀਅਨ ਟੈਰੀਟਰੀ ਬਣਾਤੀ, ਤੇ ਹੁਣ ਸੁਣਨ ਦੇ ਵਿੱਚ ਆ ਰਿਹਾ ਸੀਗਾ ਕਿ ਉਹਨਾਂ ਦੀ ਵਿਧਾਨ ਸਭਾ ਦੇ ਲਈ ਵੀ ਹਰਿਆਣਾ ਦੀ ਚੰਡੀਗੜ੍ਹ ਦੇ ਵਿੱਚ ਵੱਖ ਜ਼ਮੀਨ ਦਿੱਤੀ ਜਾ ਰਹੀ ਹੈ। ਔਰ ਅਸੀਂ ਡੈਮੋਗ੍ਰਾਫੀ ਦੇਖਦੇ ਹਾਂ, ਪਹਿਲਾਂ ਸਾਨੂੰ ਛੋਟੇ ਹੁੰਦੇ, ਨਿੱਕੇ ਹੁੰਦੇ ਆ ਨਾ, ਅਸੀਂ ਜਾਂਦੇ ਹੁੰਦੇ ਸੀ ਤਾਂ ਕਾਫੀ ਜ਼ਿਆਦਾ ਆਬਾਦੀ ਸਾਨੂੰ ਪੰਜਾਬੀਆਂ ਦੀ ਦਿਖਦੀ ਸੀ। ਕਿਤੇ ਵੀ ਮੇਲਿਆਂ 'ਚ ਜਾ ਰਹੇ ਹਾਂ, ਘੁੰਮਣ ਜਾ ਰਹੇ ਹਾਂ, ਚੰਡੀਗੜ੍ਹ ਸੈਕਟਰ 17 ਜਾ ਰਹੇ ਹਾਂ। ਹੁਣ ਅਸੀਂ ਜਾਂਦੇ ਹਾਂ ਤਾਂ ਪੰਜਾਬੀ ਬੰਦਾ ਬੜਾ ਘੱਟ ਦਿਖਾਈ ਦਿੰਦਾ ਸਾਨੂੰ। ਇਹ ਜਿਹੜੀ ਡੈਮੋਗ੍ਰਾਫੀ ਹੌਲੀ ਹੌਲੀ ਚੇਂਜ ਹੋ ਰਹੀ ਹੈ ਔਰ ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਇੰਨਾ ਚੇਂਜ ਹੋਇਆ, ਇਹਦਾ ਫਿਰ ਹੱਲ ਕੀ ਮੰਨਦੇ ਹੋ? ਕਿਉਂਕਿ ਹੁਣ ਤਾਂ ਬਹੁਤ ਆਬਾਦੀ ਪੰਜਾਬ ਦੇ ਵਿੱਚ ਆ ਚੁੱਕੀ ਹੈ ਪ੍ਰਵਾਸੀਆਂ ਦੀ।
ਪਹਿਲੇ ਪੰਜਾਬ ਜੋ ਬਣਿਆ, ਚੰਡੀਗੜ੍ਹ ਬਣਿਆ ਹੈਗਾ ਜੀ, ਇਹ ਸਾਡੇ ਪਿੰਡਾਂ 'ਚ ਬਣਿਆ ਹੋਇਆ ਜੀ। ਸਾਰੇ ਪੰਜਾਬੀ ਸੀਗੇ, ਸਾਰੇ ਪੰਜਾਬੀ ਪਿੰਡ ਸੀਗੇ। ਉਹਨਾਂ ਨੂੰ ਉਜਾੜ ਕੇ ਬਾਹਰੋਂ ਲਿਆਣ ਕੇ ਸਾਨੂੰ ਇੱਕ ਬਹੁਤ ਵੱਡੀ ਮਾਰ ਪਾ ਰਹੀ ਹੈ ਪੋਲੀਟੀਕਲ।
ਤੇ ਇਹਦਾ ਹੱਲ ਕੀ ਮੰਨਦੇ ਹੋ ਜੀ, ਹੱਲ?
ਇਹ ਜੀ ਜਿਹੜਾ ਸਰਕਾਰਾਂ ਨੇ, ਚਾਹੇ ਉਹ ਕਾਂਗਰਸ ਦੀ ਆਈ ਹੈ, ਚਾਹੇ ਕੋਈ ਹੋਰ ਸਰਕਾਰ ਆਈ ਹੈ, ਸਾਰਿਆਂ ਨੂੰ ਇੱਕੋ ਇੱਕ ਸੀ ਵੀ ਇਹਨਾਂ ਦਾ ਜਿਹੜਾ ਚੰਡੀਗੜ੍ਹ ਤੋਂ ਹੱਕ ਮੁੱਦਾ ਖਤਮ ਕੀਤਾ ਜਾਏ। ਪਹਿਲਾਂ ਇਹਨਾਂ ਨੇ ਪੰਜਾਬੀ ਲੈਂਗੁਏਜ ਤੇ ਡਾਕਾ ਮਾਰਿਆ, ਫਿਰ ਕਾਂਗਰਸ ਸਰਕਾਰ ਨੇ ਜਿਹੜੇ ਜਿਹੜੇ ਜਿੱਥੇ ਜਿੱਥੇ ਅਸੀਂ ਜਿਹੜੇ ਵਸਿੰਦੇ ਸੀ, ਸਾਨੂੰ ਤਾਂ ਕੋਈ ਪਲਾਟ ਨਹੀਂ ਮਿਲਿਆ, ਸਾਨੂੰ ਘਰਾਂ ਦਾ ਵੀ ਕੀਮਤ ਨਹੀਂ ਮਿਲੀ, ਸਾਨੂੰ ਕੁਝ ਨਹੀਂ ਮਿਲਿਆ। ਜਿਹੜੇ ਪ੍ਰਵਾਸੀ ਸਰਕਾਰੀ ਜ਼ਮੀਨ ਤੇ ਆਣ ਕੇ ਝੁੱਗੀਆਂ ਪਾ ਕੇ ਬੈਠ ਗਏ, ਉਹਨਾਂ ਨੂੰ ਦੇਖੋ ਧਨਾਸ ਵੱਲ 12-13 ਹਜ਼ਾਰ ਕੁਆਟਰ, ਉਹ ਵੀ ਨਾਰਮਲ ਜੀ ਕੀਮਤ ਤੇ ਉਹਨਾਂ ਨੂੰ ਸਾਰਿਆਂ ਨੂੰ ਉੱਤੇ ਪ੍ਰਵਾਸੀਆਂ ਨੂੰ ਝੁੱਗੀ ਵਾਲਿਆਂ ਨੂੰ ਦੇਤਾ। ਤੇ ਇਹ ਹੋਰ ਕੀ ਹੈ? ਇਹ ਸ਼ਰਾਰਤ ਸਰਕਾਰ ਦੀ ਬੜੀ ਬਹੁਤ ਵੱਡੀ ਕਨਸਪੀਰੇਸੀ ਹੋਇਆ।
ਮੋਹਾਲੀ ਵੀ ਮੈਂ ਸੁਣਿਆ ਇੱਕ ਸੈਕਟਰ 'ਚ ਹੋਇਆ ਇਦਾਂ।
ਇਹ ਇੱਥੇ ਵੀ ਸੀ ਜੀ, ਇੱਥੇ ਅੰਬ ਸਾਹਿਬ ਕੋਲ ਕਲੋਨੀ ਸੀ ਇੱਕ, 10 ਫੇਸ ਸੀ, ਗੁਰੂ ਨਾਨਕ ਕਲੋਨੀ ਬਣਾਈ। ਇਹਨਾਂ ਨੂੰ ਸਾਰਿਆਂ ਨੂੰ ਜ਼ਮੀਨ ਅਕਵਾਇਰ ਕਰਕੇ ਉਹ ਜਗਤਪੁਰਾ ਕਲੋਨੀ 'ਚ ਜਾ ਕੇ ਵਸਾਤਾ ਸਾਰੇ ਮੋਹਾਲੀ ਤੋਂ ਜਿਹੜਾ ਰੇਲਵੇ ਤੋਂ ਪਾਰ ਹੈ। ਹੁਣ ਦੇਖੋ ਉੱਥੇ ਸਾਨੂੰ ਤਾਂ ਆਪਣਾ ਪੰਜਾਬ ਹੀ ਨਹੀਂ ਲੱਗਦਾ, ਸਾਨੂੰ ਤਾਂ ਉੱਥੇ ਬਿਹਾਰ ਆਰ ਹੋਰ ਲੱਗਦਾ। ਤੇ ਅਸੀਂ ਜੇ ਆਪਣੀ ਜ਼ਮੀਨਾਂ 'ਚ ਮਕਾਨ ਪਾਉਣੇ ਆ ਵੀ ਆ 2 ਮਰਲੇ ਦਾ, 4 ਮਰਲੇ ਦਾ, ਸਾਡੇ ਤੇ ਤਾਂ ਜਦੇ ਗਮਾਡਾ ਸਕੰਜਾ ਕੱਸਦੀ ਹੈ ਤੇ ਤੁਸੀਂ ਪਰਮਿਸ਼ਨ ਨਹੀਂ ਜੀ ਲਈ, ਪੈਰੀਫੈਕਟ ਦੇ ਅੰਡਰ ਹੈ ਜੀ, ਇਹ ਤੁਸੀਂ ਕਰ ਨਹੀਂ ਸਕਦੇ। ਤੇ ਉੱਥੇ ਦੇਖੋ 4-5 ਕਿਲੋਮੀਟਰ ਦੇ ਵਿੱਚ 2-2 4-4 ਮਰਲੇ ਲੈ ਕੇ ਪ੍ਰਵਾਸੀ ਮਜ਼ਦੂਰਾਂ ਨੂੰ ਉਹਨਾਂ ਦੀ ਰਜਿਸਟਰੀਆਂ ਵੀ ਹੋ ਰਹੀਆਂ ਤੇ ਉਹਨਾਂ ਨੂੰ ਕਨੈਕਸ਼ਨ ਵੀ ਮਿਲ ਰਹੇ ਬਿਜਲੀ ਦੇ, ਉਹਨਾਂ ਦੇ ਰਾਸ਼ਨ ਕਾਰਡ ਵੀ ਬਣ ਗਏ, ਆਧਾਰ ਕਾਰਡ ਵੀ ਬਣ ਗਏ, ਵੋਟਰ ਕਾਰਡ ਵੀ ਮਿਲ ਗਏ। ਸਾਨੂੰ ਇਹ ਵਿਤਕਰਾ ਕਿਉਂ ਹੋ ਰਿਹਾ? ਇਹ ਪਹਿਲਾਂ ਤਾਂ ਜੀ ਸਾਡੇ ਪਿੰਡ ਇੰਨੀ ਭਾਈਚਾਰਕ ਸਾਂਝ ਸੀ, ਸਾਡਾ ਟੋਟਲੀ ਧਾਰਮਿਕ ਪਿੰਡ ਤੇ ਖੁੱਲ੍ਹਾ ਡੁੱਲਾ ਤੇ ਹਰ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਜੋ ਸਾਰਿਆਂ ਨਾਲ ਮਿਲਵਰਤਨ। ਤੇ ਹੁਣ ਤਾਂ ਸਾਨੂੰ ਇਹ ਲੱਗਦਾ ਵੀ ਸਾਡਾ ਪਿੰਡ ਹੀ ਨਹੀਂ ਹੈ।
ਤੇ ਉਹ ਪਿੰਡ ਤੇ ਆਹ ਪਿੰਡ ਜੀ ਅੱਜ ਦੇਖੀਏ ਤਾਂ ਉਹਦੇ ਤੇ 200% ਦਾ ਫਰਕ ਪੈ ਗਿਆ, ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਜੀ। ਕਿਉਂਕਿ ਜਿਹੜੇ ਅਸਲ ਪੰਜਾਬ ਦੇ ਵਸਿੰਦੇ, ਆਪਣੇ ਪਿੰਡ ਦੇ ਵਸਿੰਦੇ ਸੀ, ਉਹ ਜੱਟ ਜ਼ਿਮੀਂਦਾਰ ਆਪਣੀ ਜ਼ਮੀਨਾਂ 'ਚ ਚਲੇ ਗਏ। ਜਿਹੜੇ ਮੁਲਾਜ਼ਮ ਤਬਕਾ ਸੀ ਜੱਟ ਜ਼ਿਮੀਂਦਾਰਾਂ 'ਚੋਂ, ਉਹਨਾਂ ਨੇ ਆਪਣੇ ਸ਼ਹਿਰ 'ਚ ਕੋਠੀਆਂ ਪਾ ਲਈਆਂ ਤੇ ਜਿਹੜੇ ਆਮ ਲੋਕ ਬਾਹਰੋਂ ਜਿਹੜੇ ਉਹਨਾਂ ਦੇ ਘਰ ਬਾਹਰ ਰਹਿ ਗਏ, ਉਹ ਆਪਣੇ ਵੇਚ ਗਏ। ਉਹਨਾਂ 'ਚ ਕੋਈ ਕਿਸੇ ਨੇ ਬਾਹਰ ਤੋਂ ਆਣ ਕੇ ਲੈ ਕੇ ਪੀਜੀ ਬਣਾ ਲਈ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਦੁਕਾਨਾਂ ਪਾ ਲਈਆਂ। ਇਹ ਉਹਨਾਂ ਨੇ ਆਪਣਾ ਸਿਸਟਮ ਚੇਂਜ ਕਰ ਲਿਆ। ਰਹਿ ਗਏ ਸਾਡੇ ਦੋ ਤਬਕੇ ਇਹਦੇ 'ਚ, ਮਹਾਜਨ ਤਬਕਾ ਰਹਿ ਗਿਆ, ਵਾਲਮੀਕੀ ਰਹਿ ਗਏ, ਰਮਦਾਸੀ ਰਹਿ ਗਏ, ਜਿਨ੍ਹਾਂ ਕੋਲ ਜ਼ਮੀਨਾਂ, ਇਹ ਵਿਚਾਰੇ ਬੇਵਸ ਦੇ ਨੂੰ ਇੱਥੇ ਬੈਠੇ ਨੇ। ਤੇ ਉਰੇ ਜਿਹੜਾ ਹੈਗਾ, ਜਦ ਹਰ ਥਾਂ ਇਹ ਪ੍ਰਵਾਸੀ ਮਜ਼ਦੂਰ ਆ ਜਾਣ, ਇਹ ਮਿਕਸ ਹੋ ਕੇ ਫਿਰ ਕਿਸੇ ਦਾ ਪਤਾ ਹੀ ਨਹੀਂ ਲੱਗਦਾ ਵੀ ਇਹ ਆਪਣੇ ਪਿੰਡ ਦਾ ਕਿ ਬਾਹਰਲੇ ਪਿੰਡ ਦਾ।